हमने Diljit Dosanjh का कंसर्ट देखा, वो अद्भुत नज़ारा था, वो अतुल्य था, ऐसा कभी किसी ने पहले नहीं देखा। और वहां पहुंचकर वहां के प्रधानमंत्री जस्टिन ट्रूडो ने जिस तरह से उनके साथ खड़े होकर फोटो डालकर ट्वीट की, वो उससे भी बड़ा गौरवमय था। हमें बड़ा फक्र हुआ कि एक भारतीय, एक पंजाबी ने, अपने कलाकार ने अपनी पूरी दुनिया के अंदर ऐसी पैठ बनाई कि वहां के चुने प्रधानमंत्री आते हैं, उनके साथ खड़े होकर फोटो डालते, छोटी बात नहीं थी। लेकिन जस्टिन ट्रूडो ने उसके बाद जो किया, मुझे उसका खेद है, दुख है। उन्होंने अपने अच्छे किए हुए काम को सब मिट्टी कर दिया, कूड़ा कर दिया उन्होंने। जब उन्होंने भारत के इस नौजवान के प्रति जब अपने भाव व्यक्त किए तो उन्होंने भारत का नाम, इंडिया का नाम लेना भी ठीक नहीं समझा। मुझे लगता है एक प्रधानमंत्री को ऐसा नहीं करना चाहिए। प्रधानमंत्री पद की बहुत बड़ी गरिमा होती है, उस गरिमा को उनको संभालना चाहिए था, उस गरिमा के मुताबिक उनको ट्वीट करना चाहिए था। मैं फिर कहना चाहता हूं, प्रधानमंत्री जस्टिन ट्रूडो ने बहुत अच्छा काम किया, मैं Diljit Dosanjh को भी बधाई देता हूं, लेकिन उस काम के बाद जो ट्वीट किया है वो उनके उस काम को आईना दिखाता है, उसके विपरीत है और उनकी ये सोच अच्छी सोच नहीं है।
ਦਿੱਲੀ ਦੇ ਪੁੱਤ bjp ਦੇ ਆਗੂ manjindersinghsirsa ਨੂੰ ਬੜਾ ਦੁੱਖ ਲੱਗਿਆ ਜਦੋਂ Canada ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ Diljit Dosanjh ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ। ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਇੱਕ ਭਾਰਤੀ ਆ, ਪੰਜਾਬੀ ਨਹੀਂ। ਇਹ manjindersinghsirsa ਕਹਿ ਰਿਹਾ ਤੇ ਪੰਜਾਬੀ ਪੁੱਤ ਥਾਪੀ ਕਹਿ ਕੇ ਥਾਪੀ ਦਿੱਤੀ ਆ Canada ਦੇ ਪ੍ਰਧਾਨ ਮੰਤਰੀ ਟਰੂਡੋ ਨੇ। ਸਿਰਸਾ ਸਾਹਿਬ, ਮੈਂ ਹੈਰਾਨ ਹਾਂ ਇਹ ਤੁਹਾਡੇ ਬਿਆਨ ਤੇ, ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ। ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ, ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾਂ, ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ, ਸਿੰਧ, ਗੁਜਰਾਤ, ਮਰਾਠਾ, ਪੰਜਾਬ ਪਹਿਲਾਂ ਆਉਂਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ। ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ bjp ਦੀ ਸੋਚ ਦੱਸਦੀ ਹੈ ਕਿ ਅੱਜ ਦੀ bjp ਕੀ ਸੋਚ ਰਹੀ ਹੈ। ਕੱਲਾ ਕੱਲਾ ਪੰਜਾਬੀ ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ। ਪੰਜਾਬ, ਪੰਜਾਬੀਅਤ ਜਿੰਦਾਬਾਦ। ਰਾਜਸਥਾਨ ਦੇ ਵਿੱਚ ਤੇਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ। ਪਹਿਲਾਂ ਹੀ ਕਾਨੂੰਨ ਬਦਲਿਆ ਸੀ ਹਲੇ bjp ਨੇ ਤੇ ਪਹਿਲਾ ਪਰਚਾ ਪੂਰੇ ਦੇਸ਼ 'ਚ ਇੱਕ ਸਿੱਖ ਤੇ। ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ, ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਉਹ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਹੈ। ਮਤਲਬ ਕੋਈ ਵੀ ਕਾਨੂੰਨ ਬਣਦਾ ਉਹ ਸਾਡੇ ਵਾਸਤੇ ਹੀ ਬਣਦਾ। ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ, ਕਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਜਿੰਦਾਬਾਦ ਕਹਾਂਗੇ। ਅਸੀਂ ਪਹਿਲਾਂ ਪੰਜਾਬੀ ਹਾਂ, ਬਾਕੀ ਬਾਅਦ ਵਿੱਚ। ਇਹ ਦੇਸ਼ ਸਾਡਾ, ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਦੇਸ਼ ਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ, ਫਾਂਸੀਆਂ, ਕਾਲੇ ਪਾਣੀ, ਜੇਲ੍ਹਾਂ, ਕੁੱਟਾਂ ਮਾਰਾਂ, ਤਸ਼ੱਦਦ ਅਸੀਂ ਝੱਲਿਆ। ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ ਪੰਜਾਬ ਨੇ ਝੱਲੀ ਆ। ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ, Diljit Dosanjh ਨੂੰ, ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਹੈ, ਤਾਂ ਪੰਜਾਬ ਕਿੱਥੇ ਹੈ? ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ, ਪੰਜਾਬ ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਹਾਂ, ਅਸੀਂ ਭਾਰਤੀ ਵੀ ਹਾਂ, ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ, ਹਾਸੋਹੀਣਾ ਹੈ ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆ ਸਿਰ ਦਸਤਾਰ ਬੰਨ੍ਹੀ ਹੋਈ ਆ, ਪਰ ਦਸਤਾਰ ਬੰਨ੍ਹ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ। ਹਰਿਆਣਾ ਕਮੇਟੀ ਕੀ ਹੋ ਰਹੀ ਆ, ਕੀ ਕੁਝ ਹੋ ਰਿਹਾ, ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲ੍ਹਦੀ। ਹਰਿਆਣੇ ਦੇ ਸਿੱਖਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ, ਤੁਹਾਡੀ ਆਵਾਜ਼ ਨਹੀਂ ਖੁੱਲ੍ਹਦੀ। ਦਿੱਲੀ ਕਮੇਟੀ ਤੁਸੀਂ ਸਿੱਧੀ ਹੋ ਤੇ ਹਰਿਆਣਾ ਕਮੇਟੀ ਆਰਐਸਐਸ ਤੇ bjp ਦੇ ਥੱਲੇ ਸੁਹਾ ਦਿੱਤੀ। ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ, ਕਿੰਨੀ ਕੁ ਆਪਣੀ ਜ਼ਮੀਰ ਨੂੰ ਥੱਲੇ ਗੇਰੋਗੇ? ਇਹੋ ਜਿਹੀ ਕਿਹੜੀ bjp ਨੇ ਤੁਹਾਡੀ ਸੰਘੀ ਘੋਟ ਰੱਖੀ ਆ ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਤੇ ਪੰਜਾਬ ਨਾਲ ਧਰੋਕ ਮਾਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ।